ਹੂ ਬਹੂ ਇਸ ਤਰ੍ਹਾਂ ਇੱਕ ਇਸਲਾਮੀ ਸੰਤ ਸ਼ਮਸ ਤਬਰੇਜ਼ ਵੀ ਕਹਿੰਦਾ ਹੈ, ਉਹਦੇ ਕਹਿਣ ਕਰਕੇ ਉਹਦੇ ਮੁਲਤਾਨ ਦੇ ਵਿੱਚ ਪੁੱਠੀ ਖੱਲ ਲਵਾ ਦਿੱਤੀ ਗਈ ਸੀ, ਵਕਤ ਦੀ ਹਕੂਮਤ ਨੇ ਸ਼ਹੀਦ ਕਰ ਦਿੱਤਾ। ਕਿਉਂ? ਇਸਲਾਮ ਦੇ ਵਿੱਚ ਬਾਰ-ਬਾਰ ਦਾ ਜਨਮ ਮੰਨਦੇ ਨਹੀਂ, ਇਹ ਮੰਨਦਾ ਸੀ। ਜੈਸੇ ਕਬੀਰ ਕਹਿੰਦੇ ਨੇ, "ਐਸੇ ਘਰ ਹਮ ਬਹੁਤ ਬਸਾਏ", ਇਸ ਤਰ੍ਹਾਂ ਦੇ ਘਰ ਤੇ ਕਈ ਵਸਾਏ ਨੇ। ਸ਼ਮਸ ਤਬਰੇਜ਼ ਵੀ ਐਸਾ ਕਹਿੰਦਾ ਹੈ, "ਬਾਜ਼ ਆਮਦਮ, ਬਾਜ਼ ਆਮਦਮ, ਤਾ ਯਾਰ ਰਾ ਮਹਿਮਾਂ ਕੁਨਮ।" ਮੈਂ ਬਾਰ-ਬਾਰ ਇਸ ਦੁਨੀਆ ਤੇ ਆਇਆ, ਕੋਈ ਇੱਕ ਦਫਾ? ਤਾਕਿ ਮੈਂ ਆਪਣੇ ਪ੍ਰੀਤਮ ਨੂੰ, ਆਪਣੇ ਪਿਆਰੇ ਨੂੰ ਮਿਲ ਸਕਾਂ, ਪਹੁੰਚ ਸਕਾਂ, ਉਹਨੂੰ ਆਪਣਾ ਦੋਸਤ ਬਣਾ ਸਕਾਂ। ਹਰ ਦਫਾ ਮੈਂ ਆਉਂਦਾ ਰਿਹਾ। ਉਹਨੇ ਲੰਬੀ ਚੌੜੀ ਨਜ਼ਮ ਦੇ ਚ ਲਿਖਿਆ ਹੈ, ਹਰ ਦਫਾ ਮਾਂ ਬਾਪ ਮਿਲਦੇ ਰਹੇ, ਪਤਨੀ ਮਿਲਦੀ ਰਹੀ, ਪਤੀ ਮਿਲਦਾ ਰਿਹਾ। ਤੁਸੀਂ ਆਖੋਗੇ ਮੈਂ ਕੀ ਕਹਿ ਰਿਹਾ? ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋ ਆਏ। ਇਸ ਤਰ੍ਹਾਂ ਦੇ ਘਰ ਕਬੀਰ ਕਹਿੰਦੇ ਨੇ ਕਈ ਵਸਾ ਚੁੱਕੇ ਹਾਂ। ਕਈਆਂ ਦਾ ਪਿਓ ਬਣਿਆ, ਕਈਆਂ ਦਾ ਪੁੱਤਰ, ਕਈਆਂ ਦਾ ਭਰਾ ਬਣਿਆ, ਕਈਆਂ ਦੀ ਭੈਣ, ਕਈਆਂ ਦਾ ਪਤੀ ਬਣਿਆ, ਕਈਆਂ ਦੀ ਪਤਨੀ। ਇਸਤਰੀ ਪੁਰਸ਼ ਦੀ ਥੋੜੀ ਜਿਹੀ ਮਾਤਰਾ ਦਾ ਹੀ ਭੇਦ ਹੈ, ਜ਼ਿਆਦਾ ਨਹੀਂ ਹੈ। ਅਗਰ ਇੱਕ ਪੁਰਸ਼ ਜੀਵਨ ਭਰ ਢੰਗ ਨਾਲ ਜੀਵਿਆ ਹੈ, ਸਹੀ ਢੰਗ ਨਾਲ ਜੀਵਿਆ ਹੈ, ਸਮਾਜ ਤੇ ਕਾਨੂੰਨ ਦੇ ਨਿਯਮ ਇਸ ਨੇ ਤੋੜੇ ਨਹੀਂ ਨੇ, ਢੰਗ ਨਾਲ ਜੀਵਿਆ ਹੈ, ਬਿਰਧ ਹੁੰਦਿਆਂ ਹੁੰਦਿਆਂ ਇਸਤਰੀ ਜੈਸਾ ਹੋ ਜਾਏਗਾ। ਉਹਦੇ ਬੋਲਾਂ ਵਿੱਚ ਬਾਰੀਕੀ ਆ ਜਾਏਗੀ, ਉਹਦੇ ਸੁਭਾਅ ਵਿੱਚ ਹਲੇਮੀ ਆ ਜਾਏਗੀ, ਉਹਦੇ ਸੁਭਾਅ ਵਿੱਚ ਬਰਦਾਸ਼ਤ ਦਾ ਮਾਦਾ ਵਧ ਜਾਏਗਾ। ਕਿਉਂ? ਮੈਂ ਕੱਲ੍ਹ ਅਰਜ਼ ਕੀਤੀ ਸੀ, ਪੁਰਸ਼ ਇਸਤਰੀ ਦੀ ਕਸ਼ਿਸ਼ ਦੇ ਜੀਵਦਾ ਹੈ, ਇਸਤਰੀ ਪੁਰਸ਼ ਦੀ ਕਸ਼ਿਸ਼ ਦੇ ਜੀਵਦੀ ਹੈ। ਇਹ ਪੁਰਸ਼ ਚਾਹੇ ਪਿਤਾ ਹੈ, ਪੁੱਤਰ ਹੈ, ਪਤੀ ਹੈ ਜਾਂ ਭਰਾ ਹੈ, ਕਸ਼ਿਸ਼ ਪੁਰਸ਼ ਦੀ ਹੈ। ਅਗਰ ਇੱਕ ਇਸਤਰੀ ਢੰਗ ਨਾਲ ਜੀਵੀ ਹੈ, ਸਮਾਜ ਦੇ ਨਿਯਮ ਨੂੰ ਮੰਨ ਕੇ ਜੀਵੀ ਹੈ, ਬਿਰਧ ਹੁੰਦਿਆਂ ਹੁੰਦਿਆਂ ਪੁਰਸ਼ ਜੈਸੀ ਹੋ ਜਾਏਗੀ, ਉਹਦੇ ਸੁਭਾਅ ਦੇ ਵਿੱਚ ਪਕੜ ਜਕੜ ਵਧ ਜਾਏਗੀ, ਕਿਉਂਕਿ ਪੁਰਸ਼ ਦੀ ਪਕੜ ਜਕੜ ਘਟ ਗਈ, ਇਸਤਰੀ ਦੀ ਵਧ ਜਾਂਦੀ। ਉਹਦੇ ਸੁਭਾਅ ਦੇ ਵਿੱਚ ਹੋ ਸਕਦਾ ਹੈ ਬਰਦਾਸ਼ਤ ਦਾ ਮਾਦਾ ਵੀ ਘਟ ਜਾਏ ਬਿਰਧ ਹੁੰਦੇ ਹੁੰਦੇ।
ਆਪ ਸੁਣ ਕੇ ਹੈਰਾਨ ਹੋਵੋਗੇ, ਇਸ ਨੂੰ ਹੁਣ ਬਾਹਰ ਯੂਰਪ ਦੇ ਮਨੋਚਿੰਤਕ ਵੀ ਮੰਨਣ ਲੱਗ ਪਏ ਨੇ। 90% ਪਰਿਵਾਰ ਟੁੱਟ ਗਏ ਸੱਸ ਨੂੰਹ ਦੇ ਝਗੜੇ ਕਰਕੇ। ਉੱਥੇ ਹੁਣ ਪਰਿਵਾਰ ਨਹੀਂ ਰਹੇ, ਕੋਈ ਬੱਚਾ ਮਾਂ-ਬਾਪ ਨਾਲ ਨਹੀਂ ਰਹਿੰਦਾ, ਕੋਈ ਨੂੰਹ ਸੱਸ ਸਹੁਰੇ ਨਾਲ ਰਹਿ ਕੇ ਰਾਜ਼ੀ ਨਹੀਂ, ਸਭ ਟੁੱਟ ਗਏ ਨੇ। ਸਹਿਜੇ ਸਹਿਜੇ ਇੱਥੇ ਵੀ ਹੋ ਰਿਹਾ ਹੈ। ਇੱਕ ਇਸਤਰੀ ਅਗਰ ਢੰਗ ਨਾਲ ਜੀਵੀ ਹੈ, ਬਿਰਧ ਹੁੰਦਿਆਂ ਹੁੰਦਿਆਂ ਪੁਰਸ਼ ਜੈਸੀ ਹੋ ਜਾਏਗੀ, ਪਕੜ ਜਕੜ ਵਧ ਜਾਏਗੀ, ਹੰਕਾਰ ਵੀ ਵਧ ਜਾਏਗਾ, ਬਰਦਾਸ਼ਤ ਦਾ ਮਾਦਾ ਵੀ ਘਟ ਜਾਏਗਾ, ਈਰਸ਼ਾ ਵੀ ਬੜੀ ਪ੍ਰਬਲ ਹੋ ਜਾਏਗੀ। ਅਗਰ ਇੱਕ ਪੁਰਸ਼ ਢੰਗ ਨਾਲ ਜੀਵਿਆ, ਬਿਰਧ ਹੁੰਦਿਆਂ ਹੁੰਦਿਆਂ ਇਸਤਰੀ ਜੈਸਾ ਹੋ ਜਾਏਗਾ, ਬਰਦਾਸ਼ਤ ਦਾ ਮਾਦਾ ਵਧ ਜਾਏਗਾ, ਸੁਭਾਅ ਦੇ ਚ ਹਲੇਮੀ ਆ ਜਾਏਗੀ, ਬੋਲਾਂ ਦੇ ਚ ਬਾਰੀਕੀ ਆ ਜਾਏਗੀ। ਅਗਰ ਬਿਰਧ ਹੁੰਦਿਆਂ ਹੋਇਆਂ ਪੁਰਸ਼ ਇਸਤਰੀ ਜੈਸਾ ਹੋ ਗਿਆ ਸੁਭਾਅ ਕਰਕੇ, ਅਗਲਾ ਜਨਮ ਇਸਤਰੀ ਦਾ ਹੀ ਹੈ। ਬਿਰਧ ਹੁੰਦਿਆਂ ਹੁੰਦਿਆਂ ਇਸਤਰੀ ਪੁਰਸ਼ ਜੈਸੀ ਹੋ ਗਈ ਹੈ ਸੁਭਾਅ ਕਰਕੇ, ਅਗਲਾ ਜਨਮ ਇਹਦਾ ਪੁਰਸ਼ ਦਾ ਹੈ। ਐਸੇ ਘਰ ਹਮ ਬਹੁਤ ਵਸਾਏ। ਕਬੀਰ ਕਹਿੰਦੇ ਨੇ, ਇਸ ਤਰ੍ਹਾਂ ਦੇ ਘਰ ਮੈਂ ਕਈ ਵਸਾਏ ਨੇ, ਇੱਕ ਨਹੀਂ। ਗੁਰਬਾਣੀ ਐਸਾ ਕਹਿੰਦੀ ਹੈ, ਜੈਸਾ ਸੇਵੇ ਤੈਸਾ ਹੋਏ। ਮਨੁੱਖ ਜਿਹਦੀ ਯਾਦ ਦੇ ਵਿੱਚ ਜੀਵਦਾ ਹੈ, ਜਿਹਦੇ ਚਿੰਤਨ ਦੇ ਵਿੱਚ ਜੀਵਦਾ ਹੈ, ਵੈਸਾ ਹੋ ਜਾਂਦਾ ਹੈ। ਗੁਸਤਾਖੀ ਮਾਫ, ਅਗਰ ਇਸਤਰੀ ਨੇ ਪਰਮਾਤਮਾ ਨੂੰ ਪੁਰਸ਼ ਮੰਨ ਲਿਆ, ਪਰਮਾਤਮਾ ਪੁਰਸ਼ ਵੀ ਨਹੀਂ ਹੈ। ਸੁਨ ਮੰਡਲ ਇੱਕ ਜੋਗੀ ਬੈਸੇ, ਨਾਰ ਨਾ ਪੁਰਖ ਕਹੋ ਕੋ ਕੈਸੇ। ਧਨਾਸਰੀ ਮਹੱਲਾ ਪਹਿਲਾ, ਗੁਰੂ ਨਾਨਕ ਦੇਵ ਜੀ। ਸੁਨ ਮੰਡਲ ਇੱਕ ਜੋਗੀ ਬੈਸੇ, ਸੁਨ ਸਮਾਧ ਅਵਸਥਾ ਦੇ ਦਿਖਾਈ ਦਿੰਦਾ ਹੈ, ਜ਼ਰਰੇ ਜ਼ਰਰੇ ਨਾਲ ਇੱਕ ਜੁੜਿਆ ਹੋਇਆ, ਜੋਗੀ ਦੇ ਅਰਥ ਨੇ ਜੁੜਿਆ ਹੋਇਆ। ਸੁਨ ਮੰਡਲ ਇੱਕ ਜੋਗੀ ਬੈਸੇ, ਸਾਰਿਆਂ 'ਚ ਬੈਠਾ ਹੈ, ਸਾਰਿਆਂ ਨਾਲ ਜੁੜਿਆ ਹੋਇਆ। ਉਹ ਕੀ ਹੈ, ਕੌਣ ਹੈ? ਨਾਰ ਨਾ ਪੁਰਖ ਕਹੋ ਕੋ ਕੈਸੇ। ਉਹ ਇਸਤਰੀ ਪੁਰਸ਼ ਨਹੀਂ ਹੈ, ਉਹ ਪਰਮਾਤਮਾ ਇਸਤਰੀ ਜੈਸਾ ਨਹੀਂ ਹੈ, ਉਹ ਪਰਮਾਤਮਾ ਪੁਰਸ਼ ਜੈਸਾ ਨਹੀਂ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਖੁੱਲ੍ਹੇ ਰੂਪ ਵਿੱਚ ਕਹਿੰਦੇ, ਨਾ ਨਰ ਹੈ ਨਾ ਨਾਰ ਹੈ, ਸਿੱਧਾ ਹੀ ਕਹਿ ਦਿੱਤਾ, ਉਹ ਇਸਤਰੀ ਪੁਰਸ਼ ਨਹੀਂ ਹੈ। ਫਿਰ ਉਹ ਕੈਸਾ ਹੈ? ਪੁੱਛੋ ਸੰਤ ਮੇਰੋ ਠਾਕੁਰ ਕੈਸਾ। ਫਿਰ ਕਿਹੋ ਜਿਹਾ ਦਾ ਹੈ? ਗੁਰੂ ਨਾਨਕ ਦੇਵ ਜੀ ਦੱਸਦੇ ਨੇ ਇਸੇ ਹੀ ਰਾਗ ਦੇ ਵਿੱਚ, ਸੁਨ ਮੰਡਲ ਇੱਕ ਜੋਗੀ ਬੈਸੇ, ਨਾਰ ਨਾ ਪੁਰਖ ਕਹੋ ਕੋ ਕੈਸੇ, ਤ੍ਰਿਭੁਵਨ ਜੋਤ ਰਹੇ ਲਿਵ ਲਾਈ, ਸੁਰ ਨਰ ਨਾਥ ਸਚੇ ਸਰਨਾਈ। ਉਹ ਇੱਕ ਜੋਤ ਹੈ, ਇੱਕ ਪਰਮ ਪ੍ਰਕਾਸ਼ ਹੈ, ਇੱਕ ਪਰਮ ਸ਼ਕਤੀ ਹੈ, ਵਿਆਪਕ ਹੈ।
ਉਹ ਇਸਤਰੀ ਪੁਰਸ਼ ਨਹੀਂ ਹੈ। ਉਸ ਤੋਂ ਇਸਤਰੀ ਪੁਰਸ਼ ਆਉਂਦੇ ਨੇ, ਉਹ ਇਸਤਰੀ ਪੁਰਸ਼ ਦੇ ਚ ਰਮਿਆ ਹੋਇਆ ਹੈ, ਪਰ ਉਹ ਕੇਵਲ ਇਸਤਰੀ ਨਹੀਂ ਹੈ, ਕੇਵਲ ਪੁਰਸ਼ ਨਹੀਂ ਹੈ।